ਸਤਿ ਸ਼੍ਰੀ ਅਕਾਲ ਜੀ। ਅਫੀਮ, ਭੁੱਕੀ, ਗੋਲੀਆਂ ਤੇ ਚਿੱਟੇ ਤੋਂ ਇਲਾਵਾ ਸਮੈਕ, ਇਹ ਇਹੋ ਜਿਹੇ ਨਸ਼ੇ ਪਹਿਲਾਂ ਚੱਲਦੇ ਸੀਗੇ, ਪਰ ਹੁਣ faridkot ਵਿੱਚ ਇੱਕ ਨਵੇਂ ਨਸ਼ੇ ਨੇ ਦਸਤਕ ਦੇ ਦਿੱਤੀ ਹੈ। ਕਿਹੜਾ ਨਸ਼ਾ ਉਹ ਨਵਾਂ ਜਿਹੜਾ faridkot ਦੇ ਵਿੱਚ ਪੰਜਾਬ ਪੁਲਿਸ ਵੱਲੋਂ ਫੜਿਆ ਗਿਆ? ਕਰਦੇ ਹਾਂ ਗੱਲ, ਆਪਣੇ ਨਾਲ ਸਤੀਸ਼ ਕੁਮਾਰ ਹੈ, ਕਰਦੇ ਹਾਂ ਗੱਲ। ਬਾਈ, ਕਿਹੜਾ ਨਸ਼ਾ ਨਵਾਂ ਆਇਆ?
ਅਹ ਪਤਾ ਕੀ ਹੈ ਜਗਦੀਸ਼ ਜੀ, ਅਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਇਸ ਮੁਹਿੰਮ ਦੇ ਤਹਿਤ faridkot ਦੇ ਵਿੱਚ ਜੇ ਗੱਲ ਕਰੀਏ ਤਾਂ ਦੇਰ ਰਾਤ ਸੀਆਈਏ ਸਟਾਫ faridkot ਨੂੰ ਬਹੁਤ ਵੱਡੀ ਇੱਕ ਸਫਲਤਾ ਮਿਲੀ ਹੈ, ਜਿਹਦੇ ਚ ਦੋ ਸੌ ਬਾਰਾਂ ਗ੍ਰਾਮ ਦੇ ਕਰੀਬ ਆਈਸ ਡਰੱਗਸ ਫੜੀ ਗਈ ਹੈ। ਆਈਸ ਡਰੱਗਸ ਹੈ ਜਿਹੜਾ ਇਹ ਨਸ਼ਾ ਬਹੁਤ ਮਹਿੰਗਾ ਨਸ਼ਾ ਹੈ, ਆਮ ਬੰਦੇ ਦੀ ਪਹੁੰਚ ਹੈ ਨਹੀਂ ਇਹ ਨਸ਼ਾ ਜੇ ਕਹੀਏ ਤਾਂ, ਕਿਉਂਕਿ ਪਹਿਲਾਂ ਨਸ਼ਾ ਹੁੰਦੇ ਸੀਗੇ, ਜੇ ਗੱਲ ਕਰ ਲਈਏ ਸਿੰਥੈਟਿਕ ਨਸ਼ੇ, ਗੋਲੀਆਂ ਦੀ ਗੱਲ ਕਰ ਲਈਏ, ਟਰਾਮਾਡੋਲ, ਪ੍ਰੈਗਾ, ਇਸ ਤਰ੍ਹਾਂ ਦੇ ਚੱਲਦੇ ਸੀ ਨਸ਼ੇ। ਉਸ ਤੋਂ ਬਾਅਦ ਨਸ਼ੇ ਆ ਗਏ ਜੇ ਕਰ ਲਈਏ ਅਫੀਮ, ਭੁੱਕੀ, ਫਿਰ ਉਸ ਤੋਂ ਅੱਗੇ ਚਲੇ ਜਾਓ ਹੈਰੋਇਨ, ਸਮੈਕ, ਇਹ ਆ ਗਏ। ਪਰ ਆਹ ਨਸ਼ਾ ਜਿਹੜਾ ਹੁਣ faridkot ਦੇ ਵਿੱਚ ਦਸਤਕ ਦਿੱਤੀ ਹੈ ਜਿਹੜੇ ਨਸ਼ੇ ਨੇ, ਹਾਂ, ਪਹਿਲੀ ਵਾਰੀ।
ਇਹ ਪਹਿਲੀ ਵਾਰ ਨਸ਼ਾ ਮਿਲਿਆ ਜੀ?
ਅ, faridkot ਦੀ ਗੱਲ ਕਰ ਲਈਏ ਤਾਂ faridkot ਦੇ ਵਿੱਚੋਂ ਦੋ ਸੌ ਬਾਰਾਂ ਗ੍ਰਾਮ ਦੇ ਕਰੀਬ ਆਈਸ ਡਰੱਗਸ ਦੇ ਨਾਲ ਦੋ ਨਸ਼ਾ ਤਸਕਰ ਫੜੇ ਗਏ ਆ, ਅ, ਜਿਹੜੇ ਕਿ ਮੋਗੇ ਨਾਲ ਸੰਬੰਧਿਤ ਹੈ ਤੇ ਇਹ ਬੁਲਟ ਮੋਟਰਸਾਈਕਲ ਤੇ ਆ ਰਹੇ ਸੀਗੇ। ਅ, ਜੇ ਮੈਂ ਇਹਨਾਂ ਦੀ ਪੂਰੀ ਡਿਟੇਲ, ਮੈਨੂੰ ਟਾਈਮ ਦਿਓ ਤਾਂ ਮੈਂ ਦੱਸ ਦਿੰਦਾ। ਪਹਿਲਾ ਦੋਸ਼ੀ ਹੈ ਜਿਹੜਾ ਅਨਿਲ ਕੁਮਾਰ ਹੈ ਉਰਫ ਸੋਨੂ ਹੈ, ਸੈਂਤੀ ਸਾਲ ਦਾ, ਇਹ ਮੋਗੇ ਨਾਲ ਸੰਬੰਧਿਤ ਹੈ ਤੇ ਦੂਜਾ ਹੈਗਾ ਉਹਦਾ ਸਾਗਰ, ਦੂਜਾ ਸਾਗਰ ਹੈ, ਪਹਿਲਾ ਹੈਗਾ ਅਨਿਲ ਕੁਮਾਰ। ਇਹ ਦੋਨੇ ਅ, ਮੋਟਰਸਾਈਕਲ ਤੇ ਆ ਰਹੇ ਸੀ। ਸੀਆਈਏ ਸਟਾਫ ਨੂੰ ਇੱਕ ਸੂਚਨਾ ਮਿਲੀ, ਅ, ਬੀੜ ਚਹਿਲ ਰੋਡ ਤੇ ਉਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ, ਮੁਖਬਰ ਦੀ ਇਤਲਾਹ ਮਿਲੀ ਵੀ ਉੱਥੇ ਸ਼ੱਕੀ ਵਿਅਕਤੀ ਹੈ ਜੋ ਨਸ਼ੇ ਦੇ ਆਦੀ ਹੈ, ਆ ਰਹੇ ਹੈ। ਤੇ ਇਹ ਬੁਲਟ ਮੋਟਰਸਾਈਕਲ ਤੇ ਜਦੋਂ ਆ ਰਹੇ ਸੀ ਤਾਂ ਪੁਲਿਸ ਨੇ ਇਹਨਾਂ ਨੂੰ ਬੀੜ ਸਿੱਖਾਂ ਵਾਲੇ ਦੇ ਕੋਲੇ, ਅ, ਬਾਬਾ ਕਾਲਾ ਮਹਿਰ ਦੀ ਜਗ੍ਹਾ ਉੱਥੇ ਗਊਸ਼ਾਲਾ ਦੇ ਕੋਲੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਇੱਕੋ ਦਮ ਮੋਟਰਸਾਈਕਲ ਭਜਾ ਲਿਆ। ਪੁਲਿਸ ਨੇ ਬੜੀ ਹਿੰਮਤ ਨਾਲ ਮਗਰ ਲੱਗ ਕੇ ਇਹਨਾਂ ਦੇ ਦੋਨੇ ਨਸ਼ਾ ਤਸਕਰ ਗ੍ਰਿਫਤਾਰ ਕਰ ਲਏ ਆ। ਹੁਣ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ, ਅੱਗੇ ਤੇ ਪਿੱਛੇ ਕਿਹੜੇ ਲਿੰਕ ਹੈ, ਕਿੱਥੋਂ ਇਹ ਨਸ਼ਾ ਆਇਆ ਹੈ, ਕਿਵੇਂ faridkot 'ਚ ਪਹੁੰਚੇ ਇਹ, ਉਹਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਮਾਮਲੇ ਨੂੰ ਲੈ ਕੇ ਹੋਰ ਵੱਡੇ ਪੁਲਿਸ ਅਧਿਕਾਰੀ ਕੀ ਕਹਿੰਦੇ ਆ, ਉਹ ਆਪਾਂ ਸੁਣ ਲੈਂਦੇ ਆ ਕੀ ਕਿਹਾ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ।
ਜਿਹੜਾ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਇਹ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ faridkot ਪੁਲਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਇੱਕ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਰਾਉਂਡ ਅਪ ਕੀਤੇ ਗਏ ਆ, ਜਿਨ੍ਹਾਂ ਕੋਲੋਂ ਦੋ ਸੌ ਬਾਰਾਂ ਗ੍ਰਾਮ ਜਿਹੜੀ ਹੈਗੀ ਆ ਆਈਸ ਡਰੱਗ ਜਿਹੜੀ ਆ ਬਰਾਮਦ ਹੋਈ ਆ। ਜਿਹੜੀ ਆਈਸ ਡਰੱਗ ਹੈਗੀ ਆ, ਇਹ ਇੱਕ ਜਿਵੇਂ ਹੈਰੋਇਨ ਹੈਗੀ, ਉਹਨਾਂ ਤੋਂ ਵੀ ਥੋੜ੍ਹੀ ਜਿਹੀ ਸੁਪੀਰੀਅਰ ਹੁੰਦੀ ਆ ਔਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹਦੀ ਕੀਮਤ ਜਿਹੜੀ ਆ ਕਰੋੜਾਂ ਦੇ ਵਿੱਚ ਹੁੰਦੀ ਆ ਔਰ ਹ- ਅ, faridkot ਦੇ ਇਤਿਹਾਸ ਦੇ ਵਿੱਚ ਆਈਸ ਜਿਹੜੀ ਡਰੱਗ ਵਾਲੀ, ਉਹ ਕਦੀ ਵੀ ਪਹਿਲਾਂ ਫੜੀ ਨਹੀਂ ਗਈ ਇੰਨੀ ਮਾਤਰਾ ਦੇ ਵਿੱਚ। ਇਹ ਪਹਿਲੀ ਵਾਰ ਹੋਇਆ ਵੀ faridkot police ਨੇ ਜਿਹੜੀ ਹੈਗੀ ਆਈਸ ਡਰੱਗ ਜਿਹੜੀ ਹੈ ਰਿਕਵਰ ਕੀਤੀ ਆ। ਰਿਕਵਰ ਕਰਨ ਤੋਂ ਬਾਅਦ, ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ, ਜਿਹੜਾ ਲੜਕਾ ਜਿਹੜਾ ਅਰੈਸਟ ਕੀਤਾ ਹੈਗਾ ਜਿਹਦੇ ਕੋਲ, ਉਹਦੇ ਖਿਲਾਫ ਜਿਹੜੇ ਹੈਗੇ ਆ ਪੰਜ ਮੁਕੱਦਮੇ ਹੈਗੇ ਆਲਰੇਡੀ ਵੱਖ-ਵੱਖ ਡਿਸਟ੍ਰਿਕਾਂ ਦੇ ਵਿੱਚ ਜਿਹੜੇ ਹੈਗੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ, ਔਰ ਜਿਹੜਾ ਨਾਲ ਇੱਕ ਲੜਕਾ ਹੈਗਾ ਉਹਦੇ ਤੇ ਕੋਈ ਵੀ ਮੁਕੱਦਮਾ ਨਹੀਂ ਦਰਜ ਹੈਗਾ। ਇਹਨਾਂ ਦਾ ਜਿਹੜਾ ਹੈਗਾ ਬੁਲਟ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਬਾਕੀ ਜਿਹੜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ, ਜੋ ਵੀ ਅੱਗੇ ਤੱਥ ਜਿਹੜੇ ਫਾਰਵਰਡ ਔਰ ਬੈਕਵਰਡ ਜਿਹੜੇ ਹੈਗੇ ਆ, ਉਹ ਕਰਨ ਤੋਂ ਬਾਅਦ ਜਿਹੜੀ ਹੈਗੀ ਹੋਰ ਵੀ ਰਿਕਵਰੀ ਹੋਣ ਦੇ ਚਾਂਸ ਹੈਗੇ। ਜਿਹੜਾ ਅਨਿਲ ਕੁਮਾਰ ਉਰਫ ਸੋਨੂ ਹੈਗਾ ਸੈਂਤੀ ਸਾਲ ਦਾ, ਇਹ ਮੋਗੇ ਦਾ ਰਹਿਣ ਵਾਲਾ ਹੈਗਾ ਤੇ ਜਿਹੜਾ ਨਾਲ ਇਹਦੇ ਇੱਕ ਸਾਥੀ ਹੋਰ ਹੈ ਜਿਹੜਾ ਸਾਗਰ, ਉਹ ਵੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ।